ਤੁਹਾਡੇ ਗੁਆਂਢੀ ਨੇ, ਤੁਹਾਡੇ ਪਿੰਡਾਂ ਦੇ ਨੇ, ਉਹ ਇਸ ਹਲਕੇ ਦੀ ਨੁਮਾਇੰਦਗੀ ਹੈ ਕਿ ਤੁਹਾਡੀ ਆਪਣੀ ਜਿਹੜੀ ਮਾਂ ਪਾਰਟੀ ਹੈ ਇੰਡੀਅਨ ਨੈਸ਼ਨਲ ਕਾਂਗਰਸ, ਜਿਹਦਾ ਪੰਜਾ ਚੋਣ ਨਿਸ਼ਾਨ ਹੈ। ਗਿਆਰਾਂ ਤਰੀਕ ਨੂੰ ਇਲੈਕਸ਼ਨਾਂ ਨੇ, ਅੱਜ ਤੋਂ ਇੱਕ ਹਫ਼ਤਾ ਬਾਅਦ ਚਾਰ ਨੰਬਰ ਤੇ ਆ। ਸੁਣ ਲਿਓ ਚੰਗੀ ਤਰ੍ਹਾਂ ਬੀਬੀਓ, ਭੈਣੋ, ਮਾਤਾਓ ਸਾਡੀਓ, ਮੇਰੇ ਬਜ਼ੁਰਗੋ ਤੇ ਨੌਜਵਾਨ ਵੀਰੋ, ਕਿ ਚਾਰ ਨੰਬਰ ਦਾ ਜਿਹੜਾ ਬਟਨ ਹੈ ਉਹ ਤੁਹਾਡੇ ਪੰਜੇ ਦਾ ਬਟਨ ਹੈ, ਆਪਣੀ ਸਾਰਿਆਂ ਦੀ ਮਾਂ ਪਾਰਟੀ ਕਾਂਗਰਸ। ਜਿਸ ਤਰ੍ਹਾਂ ਸਾਡੇ ਬਜ਼ੁਰਗਾਂ ਨੇ, ਬਾਪੂ ਜੀ ਨੇ ਹੁਣੇ ਜ਼ਿਕਰ ਕੀਤਾ, ਸਰ ਲੱਖਾ ਸਿੰਘ ਜੀ ਨੇ, ਕਿ ਕਾਂਗਰਸ ਪਾਰਟੀ ਸਾਰਿਆਂ ਨੂੰ ਪਹਿਲੇ, ਲੱਖਾ ਸਿੰਘ ਜੀ, ਮੈਂ ਸਾਰਿਆਂ ਨੂੰ ਆ ਯਾਰ ਤੁਸੀਂ ਨਾ ਡਿਸਟਰਬੈਂਸ ਬੜੀ ਕਰਦੇ ਹੋ, ਰਹਿਣ ਦਿਓ ਹੁਣ ਜੋ ਵੀ ਹੋਇਆ ਤੇ ਬਹਿ ਜਾਓ ਜਾਂ ਖਲੋ ਜਾਓ, ਦੋਨਾਂ ਚ ਇੱਕ ਕੰਮ ਕਰ ਲਓ, ਗੱਲ ਕਰ ਲੈਣ ਦਿਓ। ਸਾਰਿਆਂ ਨਾਲੋਂ ਪਹਿਲਾ ਹੱਕ ਲੱਖਾ ਸਿੰਘ ਜੀ, ਪੰਡਿਤ ਜਵਾਹਰ ਲਾਲ ਨਹਿਰੂ ਨੇ ਤੇ ਕਾਂਗਰਸ ਨੇ ਬਹੁਤ ਕੁਝ ਦਿੱਤਾ। ਤੁਸੀਂ ਦੱਸਿਆ ਕਿ ਸ਼ੁਰੂ ਤੇ ਡੀਪੂਆਂ ਤੇ ਮਿੱਟੀ ਦੇ ਤੇਲ, ਸਾਬਣ, ਹਰ ਚੀਜ਼ ਹੀ। ਫੌਜ ਚ ਰਿਹਾ ਕੋਈ ਫੌਜੀ ਬੈਠਾ ਇੱਥੇ? ਕੋਈ ਬਾਂਹ ਖੜੀ ਕਰੋ, ਕੋਈ ਫੌਜ ਦਾ ਰਿਹਾ ਜਿਹੜਾ ਪਹਿਲੇ ਫੌਜ ਚ ਰਿਹਾ ਇੱਥੇ? ਨਹੀਂ, ਮੇਰੇ ਖਿਆਲ ਨਹੀਂ ਹੈਗਾ। ਫੌਜ ਵਾਲਿਆਂ ਨੂੰ ਕੰਟੀਨ ਦਿੱਤੀ ਹੁੰਦੀ, ਰਿਟਾਇਰਡ ਫੌਜੀਆਂ ਨੂੰ ਸਾਰੀ ਚੀਜ਼ ਸਸਤੇ ਰੇਟ ਤੇ ਉੱਥੋਂ ਮਿਲਦੀ। ਇਸ ਤਰ੍ਹਾਂ ਹੀ ਕਾਂਗਰਸ ਨੇ ਸ਼ੁਰੂ ਦੇ ਵਿੱਚ ਆ ਜਿਹੜਾ ਹੈ ਡੀਪੂ ਦਿੱਤੇ, ਸਸਤੀ ਚੀਜ਼ ਦਿੱਤੀ। ਉਸ ਨੂੰ ਵੀ ਸਾਰਿਆਂ ਨੂੰ ਜਿਹੜੀ ਇੰਪੋਰਟੈਂਟ ਤੇ ਜ਼ਰੂਰੀ ਚੀਜ਼ ਹੈ ਉਹ ਹੈ ਜੇ ਤੁਹਾਨੂੰ ਜਿਹੜਾ ਵੋਟ ਦਾ ਹੱਕ ਦਿੱਤਾ। ਮੇਰੀ ਚੰਗੀ ਤਰ੍ਹਾਂ ਇੱਕ ਵਾਰ ਗੱਲ ਸਮਝ ਲਿਓ। ਆ ਜਿਹੜੇ ਪੁੱਛਦੇ ਨਾ ਕਾਂਗਰਸ ਨੇ ਤੁਹਾਨੂੰ ਦਿੱਤਾ ਕੀ, ਇੱਕ ਵਾਰ ਆਪ ਮੇਰੀ ਗੱਲ ਸੁਣਿਓ। ਜੇ ਤੁਹਾਨੂੰ ਵੋਟ ਦਾ ਹੱਕ ਨਾ ਦਿੱਤਾ ਹੁੰਦਾ ਤਾਂ ਤੁਸੀਂ ਸਮਝਦੇ ਹੋ ਪ੍ਰਧਾਨ ਮੰਤਰੀ ਵੀ ਝੋਲੀ ਅੱਡ ਕੇ ਹੁਣ ਵੋਟਾਂ ਮੰਗਦਾ ਤੁਹਾਡੇ ਕੋਲ? ਨਹੀਂ ਤੇ ਪੁਰਾਣੇ ਟਾਈਮ 'ਚ ਜਦੋਂ ਮਹਾਰਾਜਿਆਂ ਦਾ ਵਕਤ ਸੀ, ਅੰਗਰੇਜ਼ਾਂ ਦਾ ਹਕੂਮਤ ਸੀ ਜਾਂ ਮੁਗਲਾਂ ਦੀ ਹਕੂਮਤ ਸੀ, ਤੇ ਉਦੋਂ ਇਹਨਾਂ ਦੇ ਦਰਬਾਰ ਦੇ ਵਿੱਚ ਸਾਨੂੰ ਪੂਰਾ ਪੂਰਾ ਦਿਨ ਝੋਲੀ ਅੱਡ ਕੇ ਖਲੋਣਾ ਪੈਂਦਾ ਸੀ। ਕਿਉਂ ਬੂਟਾ ਸਿੰਘ ਜੀ, ਲੱਖਾ ਸਿੰਘ ਜੀ, ਸਹੀ ਹੈ ਕਿ ਨਹੀਂ? ਇਹ ਕਾਂਗਰਸ ਦੀ ਸਾਰਿਆਂ ਨਾਲੋਂ ਵੱਡੀ ਦੇਣ ਹੈ, ਆਪਾਂ ਨੂੰ ਵੋਟਾਂ ਦਾ ਹੱਕ ਦਿੱਤਾ। ਹੁਣ ਹਰ ਪਾਰਟੀ ਤੁਹਾਡਾ ਤਰਲਾ ਮਾਰਨ ਆਉਂਦੀ, ਹਰ ਪਾਰਟੀ ਹੱਥ ਜੋੜਦੀ ਹੈ, ਹਰ ਪਾਰਟੀ ਝੋਲੀ ਅੱਡਦੀ। ਵੱਡੇ ਤੋਂ ਵੱਡਾ ਬੰਦਾ ਵੀ, ਮੁੱਖ ਮੰਤਰੀ ਵੀ ਆਏਗਾ, ਝੋਲੀ ਅੱਡਣੀ ਪਏਗੀ। ਇਹ ਸਾਰਿਆਂ ਨਾਲੋਂ ਵੱਡੀ ਕਾਂਗਰਸ ਦੀ ਦੇਣ ਪਹਿਲੀ ਹੈ। ਫੇਰ ਆਪਣੇ ਦਲਿਤ ਵੀਰਾਂ ਨੂੰ ਰਿਜ਼ਰਵੇਸ਼ਨ ਦਿੱਤੀ, ਰਿਜ਼ਰਵੇਸ਼ਨ ਜਿਹਦੇ ਨਾਲ ਹੁਣ ਪੰਜਾਬ ਦੇ ਇੱਕ ਸੌ ਸਤਾਰਾਂ ਹਲਕਿਆਂ ਚੋਂ ਚੌਂਤੀ ਹਲਕੇ ਰਿਜ਼ਰਵ ਨੇ ਐਮਐਲਏ। ਇਹ ਸਾਡੀ ਜਮਾਤ ਹੈ ਇੰਡੀਅਨ ਨੈਸ਼ਨਲ ਕਾਂਗਰਸ, ਜਿਹਨੇ ਪੰਜਾਬ ਦੇ ਵਿੱਚ ਵੀ ਪਹਿਲੀ ਦਫਾ ਇੱਕ ਦਲਿਤ ਨੂੰ ਮੌਕਾ ਦਿੱਤਾ ਮੁੱਖ ਮੰਤਰੀ ਬਣਨ ਦਾ। ਇਹ ਸਾਡੀ ਪਾਰਟੀ ਹੈ ਜਿਸ ਨੇ ਇੱਕ ਸਾਡੇ ਹੀ ਸਾਥੀ ਨੂੰ, ਪੜ੍ਹੇ ਲਿਖੇ ਨੂੰ, ਮਿਹਨਤੀ ਨੂੰ, ਦੂਰ ਅੰਦੇਸ਼ ਸਾਥੀ ਨੂੰ ਹਿੰਦੁਸਤਾਨ ਦਾ ਹੋਮ ਮਿਨਿਸਟਰ ਬਣਾਇਆ। ਪਛੜੀਆਂ ਸ਼੍ਰੇਣੀਆਂ ਦੇ ਵਿੱਚੋਂ ਸਾਡੀ ਕਾਂਗਰਸ ਦੇ ਲੀਡਰ ਨੂੰ ਹਿੰਦੁਸਤਾਨ ਦਾ ਰਾਸ਼ਟਰਪਤੀ ਬਣਾਇਆ, ਹਿੰਦੁਸਤਾਨ ਦਾ ਰਾਸ਼ਟਰਪਤੀ। ਇਹੀ ਸਾਡੀ ਪਾਰਟੀ ਹੈ ਜਿਹਨੇ ਇਸ ਏਰੀਏ 'ਚ ਉੱਨੀ ਸੌ ਛਪੰਜਾ ਤੋਂ ਲੈ ਕੇ ਉੱਨੀ ਸੌ ਚੌਂਹਠ ਤੱਕ ਇੱਕ ਮੁੱਖ ਮੰਤਰੀ ਬਣਾਇਆ, ਇਸ ਏਰੀਏ ਤੋਂ, ਮਾਝੇ ਤੋਂ ਘੱਲਿਆ, ਤੇ ਅੱਜ ਦੇ ਦਿਨ ਤੱਕ ਉਹਦੇ ਕੰਮਾਂ ਦੇ ਕਾਰਨ ਉਹ ਹਿੰਦੁਸਤਾਨ 'ਚ ਜਾਣਿਆ ਜਾਂਦਾ, ਸਾਰਿਆਂ ਨਾਲੋਂ ਕਾਮਯਾਬ ਮੁੱਖ ਮੰਤਰੀ ਹੈ। ਉਸ ਸਾਡੇ ਮਝੈਲ ਦਾ ਸਾਰੇ ਹਿੰਦੁਸਤਾਨ 'ਚ ਨਾਂ ਹੈ, ਬਿਲਡਰ ਆਫ ਪੰਜਾਬ ਉਹਨੂੰ ਕਿਹਾ ਜਾਂਦਾ ਹੈ, ਮਰਦੇ ਮੁਜਾਹਿਦ ਕਿਹਾ ਜਾਂਦਾ ਹੈ। ਇਹੀ ਕਾਂਗਰਸ ਜਮਾਤ ਹੈ ਜਿਹਨੇ ਐਗਰੀਕਲਚਰ ਦਾ ਮੰਤਰੀ ਤੇ speaker ਇਸ ਏਰੀਏ ਤੋਂ ਦਿੱਤਾ, ਪੰਜਵੜ ਪਿੰਡ ਤੋਂ। ਕੀ ਨਾਂ ਸੀ ਉਹਨਾਂ ਦਾ ਪਤਾ ਜੇ ਪੰਜਵੜ ਵਾਲਿਆਂ ਦਾ? ਲੱਖਾ ਸਿੰਘ ਜੀ, ਢਿੱਲੋਂ ਸਾਹਿਬ, ਗੁਰਦਿਆਲ।
ਗੁਰਦਿਆਲ ਸਿੰਘ ਢਿੱਲੋਂ ਜੀ,
ਸਾਡੇ ਆਪਣੇ ਹੀ ਇਹਨਾਂ ਪਿੰਡਾਂ ਚੋਂ ਹੀ ਇੱਕ ਹੋਰ ਆਏ ਜਿਹੜੇ ਇਲੈਕਸ਼ਨ ਕਮਿਸ਼ਨਰ ਵੀ ਸਨ, ਉਹਨਾਂ ਨੂੰ ਫਿਰ ਮੰਤਰੀ ਬਣਾਇਆ, ਉਹਨਾਂ ਨੇ ਫਿਰ ਯੋਗਦਾਨ ਪਾਇਆ ਜ਼ਿਲ੍ਹਾ ਵੀ ਕਾਂਗਰਸ ਦੀ ਸਰਕਾਰ ਦੇ ਵਿੱਚ, ਤਰਨਤਾਰਨ ਸਾਹਿਬ ਨੂੰ ਅਸੀਂ ਬਣਾਇਆ। ਸਪੋਰਟਸ ਦੇ ਮਿਨਿਸਟਰ ਰਹੇ। ਤੁਹਾਡੇ ਬਹੁਤ ਸਾਰੇ ਨੌਜਵਾਨ ਬੱਚੀਆਂ ਦੇ ਕਾਲਜ, ਮੁੰਡਿਆਂ ਦੇ ਕਾਲਜ, ਸਕੂਲਾਂ 'ਚ ਪਲੇਗਰਾਉਂਡ, ਸਟੇਡੀਅਮ ਉਹ ਬਣਾਏ। ਕੋਈ ਨਾਮ ਪੁੱਛ ਸਕਦਾ ਉਹਨਾਂ ਦੇ ਕੀ ਹੈ? ਤਰਨਤਾਰਨ ਤੋਂ ਚਾਰ ਪੰਜ ਕਿਲੋਮੀਟਰ ਤੇ ਪਿੰਡ ਹੈ ਅਲਾਦੀਨਪੁਰ, ਕੋਈ ਨਾਂ ਜੇ ਪਤਾ? ਸਰ ਮਨੋਹਰ ਸਿੰਘ ਗਿੱਲ ਦਾ ਨਾਮ ਸੁਣਿਆ? ਸੁਣਿਆ ਕਿ ਮਨੋਹਰ ਸਿੰਘ ਗਿੱਲ ਸਾਡੇ ਮੰਤਰੀ ਦੇ ਕਾਂਗਰਸ ਨੇ ਬਣਾਇਆ, ਉਹ ਵੀ ਇਸੇ ਏਰੀਏ ਤੋਂ। ਹੁਣ ਮੇਰੀ ਗੱਲ ਸੁਣ ਲਓ ਇੱਕ ਸਾਰਿਆਂ ਨਾਲੋਂ ਵੱਡੀ ਪਤੇ ਦੀ। ਸਾਡਾ ਹੁਣ ਅਗਲਾ ਜਿਹੜਾ ਸਾ ਲੱਖਾ ਸਿੰਘ ਨੇ ਗੱਲ ਕੀਤੀ ਹੈ, ਗੁਰੂ ਮਹਾਰਾਜ ਸਾਹਿਬ ਨੇ ਮਿਹਰ ਕਰਨੀ ਹੈ, ਸਾਲ ਬਾਅਦ ਕਾਂਗਰਸ ਦੀ ਸਰਕਾਰ ਆਣੀ, ਉਹ ਸਰਕਾਰ ਦਾ ਵੱਡਾ ਟੀਚਾ ਕੀ ਹੋਣਾ ਆ ਸੁਣ ਲਓ ਇੱਕ ਚੰਗੀ ਤਰ੍ਹਾਂ। ਪਹਿਲਾ ਟੀਚਾ ਹੈ ਕਿ ਜਿਹੜੇ ਲੋਕ ਫਿਰੌਤੀਆਂ ਮੰਗਦੇ, ਜਿਹੜੇ ਵੱਡੇ ਵੱਡੇ ਕਸਬਿਆਂ 'ਚ ਗੋਲੀਆਂ ਮਾਰ ਕੇ ਲੋਕਾਂ ਨੂੰ ਮਾਰਦੇ, ਜਿਹੜੇ ਕਿਸੇ ਦੁਕਾਨਦਾਰ ਨੂੰ ਕਾਰੋਬਾਰ ਨਹੀਂ ਕਰਨ ਦਿੰਦੇ, ਜਿਹੜੇ ਕਿਸੇ ਵਿਅਕਤੀ ਨੂੰ ਪੰਜ ਵਜੇ ਤੋਂ ਬਾਅਦ ਸਕੂਟਰ ਤੇ, ਸਾਈਕਲ ਤੇ, ਮੋਟਰਸਾਈਕਲ ਤੇ ਚੱਲਣ ਦੀ ਇਜਾਜ਼ਤ ਨਹੀਂ ਦਿੰਦੇ, ਜਿਹੜੇ ਲੋਕ ਸਾਡੀਆਂ ਮਾਤਾਵਾਂ ਤੇ ਭੈਣਾਂ ਬੈਠੀਆਂ ਨੇ, ਆ ਮੇਰੀ ਗੱਲ ਸੁਣ ਲਓ ਮੇਰੀਆਂ ਮਾਵਾਂ ਤੇ ਭੈਣੋ, ਕੋਈ ਬਾਂਹ ਖੜੀ ਕਰਕੇ ਦੱਸੇ ਕਦੀ ਵਿਆਹ ਸ਼ਾਦੀ 'ਚ ਵੀ ਜ਼ੇਵਰ ਪਾਇਆ ਜੇ? ਉਹ ਹੁਣ ਤੇ ਵਿਆਹ ਸ਼ਾਦੀਆਂ ਜ਼ੇਵਰ ਨਹੀਂ ਕੋਈ ਪਾਉਂਦਾ, ਡਰਦਾ ਕਿ ਸਾਡੀਆਂ ਕੰਨਾਂ ਦੇ ਵਿੱਚੋਂ ਵਾਲੀਆਂ ਨਾ ਲਾਹ ਕੇ ਲੈ ਜੇ। ਕਿਉਂ, ਸਹੀ ਹੈ ਕਿ ਨਹੀਂ ਜੀ? ਜੇ ਗਲਤ ਗੱਲ ਹੈ ਤੇ ਸਾਹਿਬ ਭਗਵੰਤ ਸਿੰਘ ਮਾਨ, ਸੌਰੀ ਗਲਤੀ ਨਾਲ ਮੇਰੇ ਕੋਲ ਸਿੰਘ ਕਿਹਾ ਕਿ ਕੋਈ ਸਿੰਘ ਤੇ ਹੈ ਨਹੀਂ, ਭਗਵੰਤ ਮਾਨ ਨੂੰ ਪੁੱਛੋ ਇੱਥੇ ਆ ਰਿਹਾ ਕਿ ਭਗਵੰਤ ਮਾਨ ਜੀ ਕਿਹੜੀ ਉਪਲਬਧੀ ਤੁਹਾਡੀ? ਉਹ ਦੁਕਾਨਾਂ ਛੇ ਵਜੇ ਬੰਦ ਹੋ ਜਾਂਦੀਆਂ, ਕਾਂਗਰਸ ਦੇ ਰਾਜ 'ਚ ਦਸ ਦਸ ਵਜੇ ਤੱਕ ਤਾਂ ਅੱਡਾ ਖੁੱਲ੍ਹਾ ਰਹਿੰਦਾ ਸੀ। ਖੁੱਲ੍ਹਾ ਰਹਿੰਦਾ ਸੀ ਕਿ ਨਹੀਂ ਜੀ? ਸਰਦਾਰ ਝਬਾਲ ਦਾ ਅੱਡਾ ਗਿਆਰਾਂ ਵਜੇ ਤੱਕ ਅੱਡਾ ਖੁੱਲ੍ਹਾ ਰਹਿੰਦਾ, ਛੇ ਵਜੇ ਬੰਦ ਹੋ ਜਾਂਦਾ। ਤੇ ਪੁਰਾਣਾ ਵਕਤ ਵੀ ਤੁਹਾਨੂੰ ਯਾਦ ਕਰਾ ਦੇਵਾਂ, ਮੈਂ ਵੀ ਤੁਹਾਡੇ ਇਸ ਏਰੀਏ 'ਚੋਂ ਹੀ ਹਾਂ, ਸੌ ਕਿਲੋਮੀਟਰ ਤੇ ਮੇਰਾ ਪਿੰਡ ਹੈ ਕਾਦੀਆਂ। ਛੇ ਵਜੇ ਤੋਂ ਬਾਅਦ ਕੋਈ ਜਾਨਵਰ ਵੀ ਸੜਕਾਂ ਤੇ ਨਹੀਂ ਸੀ ਲੱਭਦਾ। ਤੇ ਮਹੀਨੇ ਵਿੱਚੋਂ ਪੰਦਰਾਂ ਦਿਨ ਕਾਲ ਹੁੰਦੀ ਸਰਦਾਰ ਸਾਹਿਬ ਕਿ ਬਾਜ਼ਾਰ ਬੰਦ ਕਰੋ। ਕਰਦੇ ਰਹੇ ਕਿ ਨਹੀਂ ਆਪਾਂ? ਝਬਾਲ ਦਾ ਅੱਡਾ ਤੇ ਤਰਨਤਾਰਨ ਬੰਦ ਹੁੰਦਾ ਰਿਹਾ ਕਿ ਨਹੀਂ? ਕਦੀ ਕਿਸੇ ਨੇ, ਮੇਰੇ ਵੀਰੋ, ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਕਰਕੇ ਕਹਿ ਰਿਹਾ, ਕਿਉਂਕਿ ਸਾਰਿਆਂ ਨੂੰ ਵੱਧ ਜੇ ਮਾਨ ਸਾਡੇ ਦਸਮ ਗੁਰੂਆਂ ਨੇ ਕੀਤਾ ਤੇ ਉਹ ਤੁਹਾਡੇ ਤੇ ਕੀਤਾ। ਉਹਨੇ ਕਿਹਾ ਕਿ ਮਾਨਸ ਕੀ ਜਾਤ ਸਭ ਇੱਕ ਹੀ ਪਹਿਚਾਨ। ਤੁਸੀਂ ਮੈਨੂੰ ਦੱਸੋ, ਉਹਨਾਂ ਦਿਨਾਂ ਦੇ ਵਿੱਚ ਪੰਦਰਾਂ ਪੰਦਰਾਂ ਦਿਨ ਲਗਾਤਾਰ ਸਾਡੇ ਬਾਜ਼ਾਰ ਬੰਦ ਰਹੇ। ਪੰਜਾਬ ਇੱਕ ਨੰਬਰ ਦਾ ਸੂਬਾ ਸੀ ਸਰਦਾਰ ਸਾਹਿਬ, ਇੱਕ ਨੰਬਰ ਦਾ। ਅੱਜ ਅਠਾਰ੍ਹਵੇਂ ਨੰਬਰ ਤੇ ਬਿਮਾਰੂ ਸੂਬਾ ਹੋ ਗਿਆ। ਜਿਸ ਤਰ੍ਹਾਂ ਤੰਦਰੁਸਤ ਪਰਿਵਾਰ ਇੱਕ ਜਿਸਮ ਹੁੰਦਾ, ਬਿਮਾਰੀ ਲੱਗ ਜੇ ਤੇ ਬਿਮਾਰ ਜਿਸਮ ਹੋ ਜਾਂਦਾ। ਅੱਜ ਅੱਸੀ ਫੀਸਦੀ ਨੌਜਵਾਨ ਬੱਚੇ ਭਾਵੇਂ ਕਿਸਾਨਾਂ ਦੇ ਨੇ, ਭਾਵੇਂ ਜ਼ਿਮੀਂਦਾਰਾਂ ਦੇ ਨੇ, ਭਾਵੇਂ ਸਾਡੇ ਖੇਤ ਮਜ਼ਦੂਰਾਂ ਦੇ ਨੇ, ਭਾਵੇਂ ਸਾਡੇ ਦਲਿਤ ਭਾਈਚਾਰੇ ਦੇ ਨੇ, ਭਾਵੇਂ ਪਛੜੀਆਂ ਸ਼੍ਰੇਣੀਆਂ ਦੇ ਨੇ, ਭਾਵੇਂ ਕਾਰੋਬਾਰੀਆਂ ਦੇ ਨੇ, ਅਜੇ ਤੱਕ ਪੰਜਾਹ ਸਾਲ ਕਿਸੇ ਕਾਰੋਬਾਰੀ ਨੇ ਮੁੰਡਾ ਨਹੀਂ ਸੀ ਘੱਲਿਆ, ਉਹ ਸਮਝਦੇ ਕਾਰੋਬਾਰ ਵਧੀਆ ਚੱਲੀ ਜਾਂਦਾ। ਅੱਸੀ ਫੀਸਦੀ ਨੌਜਵਾਨ ਬੱਚੇ ਅੱਜ ਵਿਦੇਸ਼ਾਂ ਚਲੇ ਗਏ ਸਰਦਾਰ ਸਾਹਿਬ, ਇਹ ਸਹੀ ਹੈ ਕਿ ਨਹੀਂ ਜੀ? ਤੇ ਹੁਣ ਰਹਿ ਗਏ ਇਕੱਲੇ ਬਜ਼ੁਰਗ। ਇਹਦੀ ਪੀੜ੍ਹੀ ਵੱਧ ਤੋਂ ਵੱਧ ਪੰਦਰਾਂ ਤੋਂ ਵੀਹ ਸਾਲ ਰਹਿ ਗਈ, ਪੰਦਰਾਂ ਤੋਂ ਵੀਹ ਸਾਲ। ਮੈਂ ਤੁਹਾਨੂੰ ਹੱਥ ਜੋੜ ਕੇ ਗੁਜ਼ਾਰਿਸ਼ ਕਰਨੀ ਹੈ, ਸਾਰਿਆਂ ਨਾਲੋਂ ਪਹਿਲੀ ਜ਼ਰੂਰਤ ਹੈ ਸਾਨੂੰ ਆਪਣੀ ਜ਼ਿੰਦਗੀ ਦੀ, ਆਪਣੇ ਪਰਿਵਾਰ ਦੀ ਜ਼ਿੰਦਗੀ ਕਿ ਉਹ ਮਹਿਫੂਜ਼ ਹੋਏ।
ਸਾਡਾ ਕਾਰੋਬਾਰ, ਮੈਂ ਕਾਰੋਬਾਰ ਦਾ ਮਤਲਬ ਭਾਵੇਂ ਮੈਂ ਦਿਹਾੜੀ ਕਰਨਾ, ਘੱਟ ਤੋਂ ਘੱਟ ਮੈਨੂੰ ਡਰ ਨਾ ਹੋਏ ਕਿ ਮੇਰੇ ਬੱਚਿਆਂ ਨੇ ਝਬਾਲ ਵਾਲੇ ਸਕੂਲ 'ਚ ਪੜ੍ਹਨ ਜਾਣਾ, ਉਹ ਸ਼ਾਮ ਨੂੰ ਪਰਤ ਕੇ ਆ ਜਾਣਗੇ। ਕਿਉਂ ਦੱਸੋ ਹੈ ਤੁਹਾਨੂੰ ਜੀ? ਹਰ ਆਦਮੀ ਨੂੰ ਡਰ ਹੈ, ਦਿਹਾੜੀ ਕਰਨ ਵਾਲੇ ਨੂੰ ਵੀ ਡਰ ਹੈ, ਵਪਾਰੀ ਨੂੰ ਵੀ ਡਰ ਹੈ, ਸਰਕਾਰੀ ਮੁਲਾਜ਼ਮਾਂ ਨੂੰ ਵੀ ਡਰ ਹੈ, ਬਜ਼ੁਰਗਾਂ ਨੂੰ ਵੀ ਡਰ ਹੈ ਤੇ ਨੌਜਵਾਨਾਂ ਨੂੰ ਵੀ ਡਰ ਹੈ। ਸਾਡੀਆਂ ਭੈਣਾਂ ਮਾਤਾਵਾਂ ਤੇ ਡਰਦੀਆਂ ਘਰਾਂ ਦੇ ਬਾਹਰ ਸਰਦਾਰ ਜੀ, ਕੋਈ ਵਾਲੀ ਪਾ ਕੇ ਨਹੀਂ ਬਹਿੰਦੀਆਂ ਕਿ ਪਤਾ ਨਹੀਂ ਕਦੋਂ ਆ ਤੁਹਾਡੀਆਂ ਗਲੀਆਂ ਦੇ ਵਿੱਚੋਂ, ਪਿੰਡ ਦੀਆਂ ਗਲੀਆਂ ਚੋਂ ਤੇ ਝਬਾਲ ਦੇ ਬਾਜ਼ਾਰਾਂ ਚੋਂ ਸਾਡੀਆਂ ਭੈਣਾਂ, ਜਿਸ ਤਰ੍ਹਾਂ ਸਾਡੇ ਸਰਦਾਰਨੀ ਮਨਜਿੰਦਰ ਸਿੰਘ ਬਹਿਲਾ ਸਾਹਿਬ ਦੇ ਘਰੋਂ ਸਾਡੀ ਵੱਡੀ ਭੈਣ ਨੇ ਪਰਸ ਹੱਥ 'ਚ ਰੱਖਿਆ, ਆ ਝਬਾਲ ਦੇ ਵਿੱਚ ਪਰਸ ਥੋੜਾ ਚਿਰ ਪੰਦਰਾਂ ਮਿੰਟ ਆਪਣੇ ਮੋਢੇ ਤੇ ਪਾ ਕੇ ਤੇ ਵੇਖੋ, ਪਿੱਛੋਂ ਮੋਟਰਸਾਈਕਲ ਵਾਲਾ ਆਏਗਾ, ਪਰਸ ਸਮੇਤ ਬੀਬੀ ਨੂੰ ਖਿੱਚਦਾ ਜਾਏਗਾ। ਆ ਸਹੀ ਹੈ ਕਿ ਨਹੀਂ ਜੀ? ਆ ਸਹੀ ਕਿ ਨਹੀਂ ਦੱਸੋ? ਕਿਉਂ ਮਾਤਾ, ਸਹੀ ਹੈ ਨਾ? ਆਪਾਂ ਨੂੰ ਇਸ ਕਿਸਮ ਦੇ ਹਾਲਾਤ ਚਾਹੀਦੇ। ਕੋਈ ਮਾਤਾ ਸਾਡੀ ਪਰਸ ਨਹੀਂ ਰੱਖ ਸਕਦੀ। ਮੋਬਾਈਲ, ਮੇਰੇ ਨਾਲ ਇੱਕ ਆਦਮੀ ਕੰਮ ਕਰਦਾ ਤਰਨਤਾਰਨ, ਅੱਜ ਤੋਂ ਚਾਰ ਦਿਨ ਪਹਿਲੇ ਉਹਨੂੰ ਪੁਲਿਸ ਵਾਲਾ ਚੌਂਕ 'ਚ ਦਿਨ ਦੇ ਵਕਤ ਇਸ਼ਾਰਾ ਕਰ ਰਿਹਾ ਕਿ ਕੰਨੋਂ ਹਟਾ। ਉਹਨੇ ਸੋਚਿਆ ਪਤਾ ਨਹੀਂ ਮੈਨੂੰ ਕੀ ਸਮਝਾ ਰਹੇ। ਉਹਨੇ ਹੌਲੀ ਜਿਹੀ ਸਮਝਾਇਆ ਕਿ ਸਰਦਾਰ ਜੀ, ਰੋਜ਼ ਇੱਥੇ ਕੰਨ ਕੰਨ ਦੇ ਨਾਲੋਂ ਮੋਬਾਈਲ ਖਿੱਚ ਕੇ ਲੈ ਜਾਂਦੇ ਮੋਟਰਸਾਈਕਲਾਂ ਵਾਲੇ, ਤੂੰ ਕੰਨ ਨੂੰ ਮੋਬਾਈਲ ਲਾਇਆ। ਜਿੱਥੇ ਕੰਨ ਨੂੰ ਮੋਬਾਈਲ ਨਹੀਂ ਤੁਸੀਂ ਲਾ ਸਕਦੇ, ਕਿਸ ਕਿਸਮ ਦਾ ਸੂਬਾ ਹੈ? ਇੱਕ ਗੁਰੂਆਂ, ਪੀਰਾਂ, ਪੈਗੰਬਰਾਂ, ਸੂਰਬੀਰਾਂ ਦੀ ਧਰਤੀ, ਬੇਖੌਫ ਲੋਕਾਂ ਦੀ ਧਰਤੀ, ਆਪਣੇ ਹਿੰਦੁਸਤਾਨ ਦੀ ਹਿਫਾਜ਼ਤ ਕਰਨ ਵਾਲੀ ਤੇ ਪੇਟ ਭਰਨ ਵਾਲਾ ਸਾਡਾ ਸੂਬਾ ਅੱਜ ਕਿਸ ਕਿਸਮ ਦਾ ਸਾਡਾ ਸੂਬਾ ਬਣਾ ਦਿੱਤਾ। ਤੋ ਮੇਰਾ ਪਹਿਲਾ ਵਾਅਦਾ ਮੇਰੀ ਸੁਣ ਲਓ, ਤੁਹਾਡੀ ਜਮਾਤ ਦਾ ਵਾਅਦਾ, ਕਾਂਗਰਸ ਦਾ, ਮੇਰਾ ਵਾਅਦਾ ਨਹੀਂ, ਇਹ ਕਾਂਗਰਸ ਦਾ ਵਾਅਦਾ ਹੈ। ਸਾਰਿਆਂ ਨਾਲੋਂ ਪਹਿਲੇ ਟਾਈਮ ਜਦੋਂ ਆਇਆ ਇੱਕ ਮਹੀਨੇ ਦੇ ਵਿੱਚ ਆ ਜਿਹੜੇ ਮੋਬਾਈਲ ਲਾਉਂਦੇ ਨੇ ਤੇ ਡਰਾਉਂਦੇ ਤੇ ਭਗਾਉਂਦੇ ਬੰਦ ਹੋ ਜਾਣ। ਸਾਡਾ ਵਾਅਦਾ ਤੁਹਾਡੇ ਨਾਲ। ਸਾਡੀ ਭੈਣ ਮਾਤਾ ਜਿਹੜੀ ਹੈ ਖੁੱਲ੍ਹੇਆਮ ਬਾਜ਼ਾਰ ਭਾਵੇਂ ਰਾਤ ਦੇ ਗਿਆਰਾਂ ਵਜੇ ਜ਼ੇਵਰ ਪਾ ਕੇ ਵੀ ਉੱਥੇ ਚੱਲੇ, ਝਬਾਲ ਦੇ ਅੱਡੇ ਦੇ ਵਿੱਚ ਕੋਈ ਲਾ ਜਾਏਗਾ, ਅਸੀਂ ਜ਼ਿੰਮੇਵਾਰ ਹਾਂ। ਤੁਹਾਡੀ ਜ਼ਿੰਦਗੀ ਮਹਿਫੂਜ਼ ਕਰਾਂਗੇ, ਤੁਹਾਡੇ ਬੱਚੇ ਮਹਿਫੂਜ਼ ਕਰਾਂਗੇ। ਤੇ ਅਗਲੀ ਗੱਲ ਮੇਰੀ ਹੁਣ ਸੁਣ ਲਓ, ਆ ਬੈਠੀਆਂ ਸਾਡੀਆਂ ਮਾਵਾਂ ਤੇ ਭੈਣਾਂ, ਅਠਤਾਲੀ ਮਹੀਨੇ ਹੋ ਗਏ ਸਰਕਾਰ ਨੂੰ, ਅਠਤਾਲੀ, ਚਾਰ ਸਾਲ ਦਾ ਮਤਲਬ ਅਠਤਾਲੀ ਮਹੀਨੇ, ਬਾਰਾਂ ਮਹੀਨਿਆਂ ਦਾ ਲੱਖਾ ਸਿੰਘ ਜੀ ਇੱਕ ਸਾਲ ਹੁੰਦਾ। ਅਠਤਾਲੀ ਹਜ਼ਾਰ ਰੁਪਈਆ ਤੁਹਾਡਾ ਇਹ ਝਾੜੂ ਪਾਰਟੀ ਵਾਲੇ ਤੁਹਾਨੂੰ ਕਿਹਾ ਸੀ ਹਜ਼ਾਰ ਰੁਪਈਆ ਮਹੀਨਾ ਦੇਵਾਂਗੇ, ਕਿਹਾ ਸੀ ਕਿ ਨਹੀਂ? ਤੇ ਜੇ ਨਹੀਂ ਮਿਲਿਆ, ਆ ਜਿਹੜਾ ਤੁਰਦਾ ਫਿਰਦਾ ਹੁਣ ਭਗਵੰਤ ਮਾਨ, ਇਹਨੂੰ ਕਹੋ ਕਿ ਤੈਨੂੰ ਵੋਟ ਕਿਹੜੀ ਗੱਲ ਦਾ ਪਾਈ ਹੈ?
ਕਿਹੜੀ ਗੱਲ ਦਾ ਤੂੰ ਵੋਟ ਮੰਗਣਾ? ਕਿਸਾਨ ਭਰਾਵਾਂ ਨੂੰ ਮੈਂ ਕਹਿਣਾ, ਕੋਈ ਇੱਥੇ ਬੈਠਾ ਕੋਈ ਮੇਰਾ ਵੀਰ ਪਿੱਛੋਂ ਤੱਕ ਕੋਈ ਝੋਨਾ ਇਹਨਾਂ ਚੋਂ ਬੀਜਦਾ ਕਿ ਨਹੀਂ ਜੀ? ਕੋਈ ਇੱਕ ਅੱਧੇ ਨੇ ਝੋਨਾ ਬੀਜਿਆ ਜੇ? ਆ ਬੀਜਦੇ ਨੇ ਸਰਦਾਰ ਸਾਹਿਬ ਬੈਠੇ। ਮੈਨੂੰ ਦੱਸੋ ਭਾਈ ਸਾਹਿਬ, ਪਰਮਾਤਮਾ ਨੂੰ ਹਾਜ਼ਰ ਨਾਜ਼ਰ ਕਰਕੇ ਚਾਰਾਂ ਸਾਲਾਂ ਦੀ ਜਦੋਂ ਵੀ ਆਪ ਦੀ ਸਰਕਾਰ ਹੈ, ਤੁਹਾਨੂੰ ਝੋਨੇ ਦਾ ਪੂਰਾ ਜਿਹੜਾ ਐਮਐਸਪੀ ਦਾ ਰੇਟ ਮਿਲਿਆ ਕਦੀ? ਦੱਸੋ ਜੀ, ਕਿੰਨਾ ਸਸਤਾ ਵਿਕਿਆ ਇਸ ਇਸ ਸਾਲ? ਕਿੰਨਾ ਜਿਹੜਾ ਰੇਟ ਉਹਦੇ ਤੋਂ ਕਿੰਨਾ ਸਸਤਾ ਮਿਲ ਰਿਹਾ?
ਮਿਲਣੀ ਤੇ ਉਹ ਦਸ ਦਿਨ ਬਹਿਣਾ ਪੈਂਦਾ।
ਨਹੀਂ, ਉਹ ਬਟ ਸਸਤਾ ਕਿੰਨਾ? ਤਿੰਨ ਤਿੰਨ ਸੌ, ਸਾਢੇ ਤਿੰਨ ਤਿੰਨ ਸੌ ਦਾ ਕੱਟ ਲੱਗ ਰਿਹਾ ਕਿ ਨਹੀਂ?
ਦੋ ਹਜ਼ਾਰ ਇੱਕੀ ਸੌ ਨੂੰ ਵੇਚਦੇ।
ਰੇਟ ਕੀ ਹੈ? ਚੌਵੀ ਤੇ ਇੱਕੀ ਮਿਲ ਰਿਹਾ ਆ, ਤਿੰਨ ਸੌ ਰੁਪਈਆ ਕੱਟ ਤੁਹਾਡਾ ਕੁਇੰਟਲ ਪਿੱਛੇ।
ਬਾਸਮਤੀ ਜਿਹੜੀ ਉਹ ਬੱਤੀ ਸੌ ਤੇ ਵੇਚਦੀ ਆ।
ਹਾਂ, ਉਹ ਬਾਸਮਤੀ ਵੀ ਸਸਤੀ ਵਿਕ ਰਹੀ। ਮੇਰੀ ਗੱਲ ਸੁਣ ਲਓ, ਪਿੰਡਾਂ ਵਿੱਚ ਪੁਰਾਣੇ ਵਕਤ ਦੇ ਵਿੱਚ ਸਰਦਾਰ ਸਾਹਿਬ ਲੱਖਾ ਸਿੰਘ ਜੀ ਕਲਹਿਣੇ ਹੁੰਦੇ ਸੀ, ਕਲਹਿਣੇ। ਹਰ ਦਸਵੇਂ ਪੰਦਰਵੇਂ ਪਿੰਡ 'ਚ ਇੱਕ ਅੱਧਾ ਕਲਹਿਣਾ ਬੰਦਾ ਹੁੰਦਾ ਸੀ। ਜੋ ਸਵੇਰੇ ਤੁਰੀਦਾ ਸੀ ਨਾ, ਕਿਸੇ ਸਾਈਕਲ ਤੇ, ਰੇਹੜੀ ਤੇ, ਗੱਡੇ ਤੇ, ਜੋ ਮੁੜੋ ਵਾਪਸ, ਇਹ ਮੱਥੇ ਲੱਗ ਗਿਆ ਜੇ, ਦਿਨ ਚੰਗਾ ਨਹੀਂ ਜੇ ਚੱਲਣਾ ਹੁੰਦਾ ਸੀ ਕਿ ਨਹੀਂ ਜੀ? ਇਹ ਕਲਹਿਣਾ ਆ ਗਿਆ ਜੀ, ਇਹ ਭਗਵੰਤ ਮਾਨ ਕਲਹਿਣਾ ਆਇਆ, ਇਹਦੇ ਦਰਸ਼ਨ ਨਾ ਜੇ ਕਰਿਓ। ਚਾਰਾਂ ਸਾਲਾਂ 'ਚ ਤਿੰਨ ਸਾਲ ਤੇ ਪੰਜਾਬ ਡੁੱਬ ਗਿਆ ਜੀ। ਚਾਰਾਂ ਸਾਲਾਂ 'ਚੋਂ ਤਿੰਨ ਵਾਰ ਪੰਜਾਬ ਹੜ੍ਹਾਂ ਵਿੱਚ ਡੁੱਬ ਗਿਆ। ਕੀ ਗੱਲ, ਪਹਿਲੇ ਬਰਸਾਤਾਂ ਨਹੀਂ ਸੀ ਹੁੰਦੀਆਂ? ਹਾਂਜੀ ਹਾਂਜੀ, ਸਾਰਾ ਰੁੜ ਗਿਆ। ਇਹਨਾਂ ਦੀ ਬਦਨੀਤੀ ਕਾਰਨ ਕਲਹਿਣਾ ਬੰਦਾ। ਇਹ ਪੁਰਾਣੇ ਵਕਤ 'ਚ ਮੈਂ ਤੁਹਾਨੂੰ ਥੋੜੀ ਸਰਦਾਰ ਸਾਹਿਬ ਗੱਲ ਸੁਣਾਉਣਾ ਚਾਹੁੰਦਾ, ਸਾਰੇ ਬਜ਼ੁਰਗ ਜਾਣਦੇ ਨੇ। ਰਾਜਸਥਾਨ ਦੇ ਵਿੱਚੋਂ ਬਹਿਰੂਪੀ ਆਉਂਦੇ ਹੁੰਦੇ ਸੀ, ਬਹਿਰੂਪੀ ਹੈ ਕਿਉਂ ਲੱਖਾ ਸਿੰਘ ਜੀ ਪਤਾ? ਜਿਹੜਾ ਉਹਨਾਂ ਦਾ ਲੀਡਰ ਹੁੰਦਾ ਸੀ ਸਰਦਾਰ ਸਾਹਿਬ, ਉਹਨੇ ਪੁਲਿਸ ਦੇ ਥਾਣੇਦਾਰ ਦੇ ਕੱਪੜੇ ਪਾਏ ਹੋਣੇ, ਟੋਪੀ ਸਿਰ ਤੇ ਲਈ ਹੋਣੀ, ਉਹ ਇੱਕ ਸੋਟੀ ਜਿਹੀ ਕੱਛ ਦੇ ਥੱਲੇ ਲਈ ਹੋਣੀ, ਸੀਟੀ ਮੂੰਹ 'ਚ ਪਾਈ ਹੋਣੀ, ਤੇ ਨੌ ਦਸ ਜਣੇ ਪਿੱਛੇ ਸਿਪਾਹੀ ਤੇ ਹੌਲਦਾਰਾਂ ਦੀ ਵਰਦੀ ਤੁਰੇ ਜਾਣ। ਨਿਆਣਿਆਂ ਨੇ ਇਕੱਠੇ ਹੋ ਜਾਣਾ, ਸੀਟੀਆਂ ਮਾਰਨੀਆਂ ਸ਼ੁਰੂ ਕਰ ਦੇਣੀਆਂ। ਉਹਨਾਂ ਨੇ ਸਾਰਾ ਝਬਾਲ ਦਾ ਚੌਂਕ ਜਦੋਂ ਫਿਰ ਜਾਣਾ, ਉਸ ਤੋਂ ਬਾਅਦ ਥਾਣੇਦਾਰ ਨੇ ਟੋਪੀ ਲਾਹ ਲੈਣੀ, ਰੇਹੜੀ ਰੇਹੜੀ ਦੁਕਾਨੋਂ ਦੁਕਾਨ ਹੋ ਜਾਣਾ, ਕਿਸੇ ਨੇ ਦਸੀ ਪਾ ਦੇਣੀ, ਕਿਸੇ ਨੇ ਚੁਆਨੀ ਪਾ ਦੇਣੀ, ਪੁਰਾਣੇ ਵਕਤ ਨੇ ਅਠਿਆਨੀ ਸੁੱਟ ਦੇਣੀ, ਤੇ ਜਦੋਂ ਸਾਰਾ ਸ਼ੋਅ ਮੁਕੰਮਲ ਹੋ ਜਾਣਾ, ਉਹਨੇ ਟੋਪੀ ਸਿਰ ਤੇ ਰੱਖਣੀ ਤੇ ਤੁਰ ਜਾਣਾ। ਇਹ ਤੇ ਬਹਿਰੂਪੀਆ ਹੈ, ਇਹਦੀ ਟੋਪੀ ਦਾ ਤੇ ਇੱਕ ਸਾਲ ਰਹਿ ਗਿਆ ਜੀ। ਇਹਦੇ ਕੋਲ ਕੀ ਲੱਭਦੇ ਫਿਰਨੇ? ਅਸੀਂ ਅਸਲ ਇਹਨੂੰ ਥਾਣੇਦਾਰ ਸਮਝ ਲਿਆ। ਜੇ ਅਸਲ ਪੁਲਿਸ ਹੁੰਦੀ, ਇਹਨਾਂ ਨੂੰ ਰਾਜ ਕਰਨ ਦਾ ਲੱਖਾ ਸਿੰਘ ਜੀ ਵਲ ਹੁੰਦਾ।
ਲੱਖਾ ਸਿੰਘ ਚੌਂਕੀਦਾਰ ਵੀ ਜੇ।
ਚੌਂਕੀਦਾਰ ਉਹ ਹੀ ਦੱਸਿਆ ਮੈਂ, ਚੌਂਕੀਦਾਰ ਤਾਂ ਵਾਰੀ-ਵਾਰੀ ਨਾਲ ਲੈਣਾ, ਕਿਉਂਕਿ ਚੌਂਕੀਦਾਰ ਚੰਗਾ ਸੁਚੇਤ ਹੋਏਗਾ ਤਾਂ ਪਿੰਡ 'ਚ ਸੰਨ੍ਹ ਨਹੀਂ ਲੱਗੇਗੀ, ਚੋਰ ਨਹੀਂ ਵੜ ਸਕਦਾ।
ਹਾਂ, ਇਹ ਖਿਆਲ ਰੱਖਦਾ, ਇਹ ਰੱਖਦਾ ਤਾਂ ਹੀ ਤੁਹਾਡੇ ਚੋਰੀ ਘੱਟ ਹੁੰਦੀ ਹੈ।
ਸਾਹਿਬ ਜੀ, ਪਹਿਲਾਂ ਸਾਨੂੰ ਪੁੱਛ
ਇੱਕ ਮੈਨੂੰ ਗੱਲ ਮੁਕੰਮਲ ਕਰ ਲਓ, ਮੈਨੂੰ ਗੱਲ ਭੁੱਲ ਜਾਣੀ ਆਪਣੀ। ਹਾਂ
ਪਹਿਲਾਂ ਪੁਲਿਸ ਸਾਨੂੰ ਪਿੰਡ ਪ- ਪੁੱਛ ਕੇ ਵੜਦੀ ਸੀ ਵੀ ਅਹ ਸਾਨੂੰ ਪਹਿਲਾਂ ਦੱਸਦੇ ਵੀ ਅਸੀਂ ਫਲਾਣੇ ਦਿਨ ਰੇਡ ਕਰਨਾ, ਵੀ ਆਪਣਾ ਅਸੀਂ ਆ ਰਹੇ।
ਹਾਂ,
ਸਾਨੂੰ ਪਹਿਲਾਂ ਦੱਸਦੇ, ਹੁਣ ਨਹੀਂ ਦੱਸਦੇ।
ਦੱਸ ਦੇ। ਹੁਣ ਇਹ ਤੁਹਾਨੂੰ ਤਾਂ ਦੱਸੇ ਕਿ ਕੋਈ ਚੋਰਾਂ ਨਾਲ ਰਲੀ ਹੈ। ਇਹ ਜੇ ਚੌਂਕੀਦਾਰ ਨੂੰ ਦੱਸ ਦਿੱਤਾ ਇਹਨਾਂ ਨੇ, ਤੇ ਫਿਰ ਪਿੰਡ ਦੇ ਵਿੱਚ ਡਾਕਾ ਕਿਸ ਤਰ੍ਹਾਂ ਵੱਜੇਗਾ, ਨਸ਼ਾ ਕਿਸ ਤਰ੍ਹਾਂ ਵਿਕੇਗਾ, ਹੇਰਾਫੇਰੀ ਕਿਸ ਤਰ੍ਹਾਂ ਹੋਏਗੀ, ਇਹ ਗੈਂਗਸਟਰ ਕਿਸ ਤਰ੍ਹਾਂ ਚੱਲਣਗੇ? ਆ ਨਵੀਂ ਗੱਲ ਸੁਣੀ ਤੁਸੀਂ, ਵੇਖੋ, ਇੱਕ ਇਸ ਏਰੀਏ ਦਾ ਗੈਂਗਸਟਰ ਹੈ, ਉਹਨੇ ਚੇਤਾਵਨੀ ਦਿੱਤੀ ਹੈ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ ਕਿ ਇਲੈਕਸ਼ਨ ਮੁੱਕ ਲੈਣ ਦੇ, ਤੈਨੂੰ ਝੁਬਾਲ ਵਾਲੇ ਅੱਡੇ 'ਚ ਲਿਆ ਕੇ ਵਸਤਰਹੀਣ ਕਰਕੇ ਜੋ ਕੁਝ ਕਰਨਾ ਉਹ ਸੁਣ ਲਿਓ। ਕਹਿਣ ਦਾ ਮਕਸਦ ਇਹ ਹੈ, ਜਿਹੜੀ ਸਰਕਾਰ ਆਪਣੇ ਕੈਂਡੀਡੇਟ ਨੂੰ ਬਚਾ ਨਹੀਂ ਕਰ ਸਕਦੀ, ਉਹ ਤੁਹਾਡਾ ਬਚਾਅ ਕੀ ਕਰੇਗੀ? ਇਹ ਰਾਜ ਕਰਨ ਦੇ ਕਾਬਿਲ ਹੈ ਨੇ? ਇਹ ਤਾਂ ਬਹਿਰੂਪੀਏ ਨੇ। ਆਣਗੇ, ਸੀਟੀਆਂ ਮਾਰਨਗੇ, ਸ਼ੋਅ ਬਣਾਉਣਗੇ, ਗੱਲ ਕਰਨਗੇ ਤੇ ਗਾਂਹ ਜਾਂਦੇ ਹੋਣਗੇ। ਕੁਝ ਦਿੱਤਾ। ਮੈਂ ਇੱਥੇ ਬੈਠੇ ਹੋਏ ਸਾਰੇ ਆਪਣੇ ਵੀਰਾਂ ਨੂੰ ਕਹਿਣਾ ਚਾਹੁੰਦਾ, ਬਿਆਲੀ ਹਜ਼ਾਰ ਬਿਆਲੀ ਲੱਖ ਇੱਥੇ ਲੋਕਾਂ ਨੂੰ ਰਾਸ਼ਨ ਡਾਕਟਰ ਮਨਮੋਹਨ ਸਿੰਘ ਤੇ ਬੀਬੀ ਸੋਨੀਆ ਗਾਂਧੀ ਨੇ ਦਿੱਤਾ ਰਾਈਟ ਟੂ ਫੂਡ ਦੇ ਥੱਲੇ। ਲੱਖਾ ਸਿੰਘ ਜੀ, ਕੋਈ ਹਿੰਦੁਸਤਾਨ ਦਾ ਬੰਦਾ ਭੁੱਖਾ ਨਹੀਂ ਸੋਏਗਾ। ਹੁਣ ਤੁਹਾਡੀ ਬਾਰਾਂ ਲੱਖ ਕਾਰਡ ਕੱਟ ਦਿੱਤਾ ਆਪ ਨੇ ਤੇ ਭਾਜਪਾ ਨੇ ਰਲ ਕੇ, ਬਾਰਾਂ ਲੱਖ। ਹੁਣ ਜਿੱਦਣ ਤੁਹਾਨੂੰ ਹੁਣ ਦੋਹਾਂ ਚਾਰਾਂ ਪੰਜਾਂ ਦਿਨਾਂ ਜਾਂ ਇਲੈਕਸ਼ਨੋਂ ਪਹਿਲੇ ਜਾਂ ਇਲੈਕਸ਼ਨੋਂ ਬਾਅਦ ਜਿੱਦਣ ਰਾਸ਼ਨ ਆਇਆ, ਜਿਹੜੇ ਪੰਜ ਬੰਦਿਆਂ ਨੂੰ ਰਾਸ਼ਨ ਮਿਲਦਾ, ਤਿੰਨਾਂ ਦੇ ਨਾਂ ਰਹਿ ਜਾਣੇ, ਦੋਵਾਂ ਦੇ ਨਾਂ ਕੱਟੇ ਗਏ। ਤੇ ਰਾਸ਼ਨ ਦੇ ਵਿੱਚ ਵੀ ਕਮੀ ਹੈ, ਜਿੱਥੇ ਤੀਹ ਕਿਲੋ ਸੀ ਉੱਥੇ ਪੰਜ ਰਹਿ ਗਿਆ ਜੀ। ਕਿਉਂ, ਸਹੀ ਹੈ ਕਿ ਨਹੀਂ ਜੀ? ਪੰਜ ਕਿਲੋ ਤੇ ਆ ਗਏ ਨੇ। ਜਿਹੜੀ ਇਹ ਕਹਿੰਦੇ ਸੀ ਪੈਨਸ਼ਨ ਅਸੀਂ ਪੰਦਰਾਂ ਸੌ ਤੋਂ ਪੱਚੀ ਸੌ ਦਾਂਗੇ, ਕਿਸੇ ਨੂੰ ਮਿਲੀ? ਬਾਂਹ ਖੜੀ ਕਰੋ ਜੀ, ਕਿਸੇ ਨੂੰ ਮਿਲਿਆ ਜੀ? ਕੁਝ ਨਹੀਂ ਮਿਲਿਆ। ਇਹ ਲੱਭਦੇ ਫਿਰ ਆਪਣੇ ਕੋ ਕੀ ਨੇ?
ਡੇਢ ਡੇਢ ਲੱਖ ਰੁਪਇਆ ਮਕਾਨਾਂ ਦਾ ਗਰੀਬਾਂ ਵਾਸਤੇ ਉਹ ਕੀਤਾ, ਉਹ ਵੀ ਨਹੀਂ ਮਿਲਿਆ।
ਉਹ ਮਿਲਣਾ ਕਿੱਥੋਂ ਹੈ? ਪਹਿਲੇ ਤੇ ਭਗਵੰਤ ਤੇ ਇਹਦੇ ਇਹਨਾਂ ਦੇ ਐਮਐਲਏ, ਇਹਨਾਂ ਦੇ ਮੰਤਰੀ, ਹੁਣ ਵੇਖੋ ਇਹਨਾਂ ਦੀ ਹਵਾ ਨਿਕਲ ਗਈ, ਆ ਲਾਈਟ ਬੰਦ ਕਰਾਤੀ। ਇਹ ਹੋਰ ਕੁਝ ਨਹੀਂ ਕਰ ਸਕਦੇ, ਹੁਣ ਆਹੀ ਕੰਮ ਹੀ ਇਹ ਕਰ ਸਕਦੇ। ਇਹਨਾਂ ਦੀ ਹੁਣ ਤੁਸੀਂ ਲਾਈਟ ਬੰਦ ਕਰੋ। ਵੇਖੋ, ਇੱਕ ਇੱਕ ਕੋਈ ਗੱਲ ਨਹੀਂ, ਮੇਰਾ ਐਂ ਹੀ ਸਾਰ ਲਾਂਗੇ। ਮੇਰੀ ਬੇਨਤੀ ਹੈ ਕਿ ਚੰਗੀ ਤਰ੍ਹਾਂ ਸੁਣ ਲਓ। ਸਾਡਾ ਵੀ ਦੋ ਹਜ਼ਾਰ ਬਾਈ ਦੇ ਵਿੱਚ ਅਸੀਂ ਉਡੀਕਦੇ ਰਹੇ, ਅਸੀਂ ਸਮਝਦੇ ਅਸੀਂ ਜਿੱਤ ਜਾਵਾਂਗੇ, ਦੂਜੇ ਸਮਝਦੇ ਅਸੀਂ ਜਿੱਤ ਜਾਵਾਂਗੇ। ਹੈਲੋ, ਬਹਿ ਜਾਓ। ਅਸੀਂ ਸਮਝਦੇ ਸੀ ਬਾਈ ਚ ਅਸੀਂ ਜਿੱਤ ਜਾਣਾ।
ਹੈਲੋ
ਪਿੱਛੇ ਨਾ ਪਛਾਣ ਹੁੰਦੀ।
ਹੈਲੋ ਹੈਲੋ ਹੈਲੋ, ਹਾਂਜੀ ਆ ਗਿਆ। ਇੰਨਾ ਕੰਮ ਹੀ ਸੀ ਇਹਨਾਂ ਦਾ। ਅਸੀਂ ਇਹ ਵਿਚਾਰਦੇ ਰਹੇ ਕਿ ਕਾਂਗਰਸ ਜਿੱਤੇਗੀ, ਅਕਾਲੀ ਸਮਝਦੇ ਰਹੇ ਅਸੀਂ ਜਿੱਤਾਂਗੇ, ਦਾ ਮਾਰ ਕੇ ਇਹ ਲੈ ਗਏ ਝਾੜੂ ਵਾਲੇ। ਕਿਸੇ ਨੇ ਇਹਨਾਂ ਦਾ ਬੂਥ ਵੀ ਨਹੀਂ ਸੀ ਲਾਇਆ। ਹੁਣ ਮੇਰੀ ਇੱਕ ਗੱਲ ਸਮਝ ਲਓ ਚੰਗੀ ਤਰ੍ਹਾਂ ਸਰਦਾਰ ਸਾਹਿਬ, ਇੱਥੇ ਦਹਿਸ਼ਤ ਦਾ ਥੋੜਾ ਮੋਟਾ ਮਾਹੌਲ ਹੈ, ਬਟ ਮੈਂ ਇੱਕ ਮਿੰਟ ਜੀ, ਉਹ ਖਲੋ ਜਾਓ ਯਾਰ। ਮੈਂ ਇਸ ਗੱਲ ਤੇ ਮੁਬਾਰਕ ਦੇਣਾ ਚਾਹੂੰਗਾ ਸਾਡੇ ਸਰਪੰਚ ਸਾਹਿਬ ਰਮਨ ਜੀ ਬੈਠੇ ਨੇ, ਸਾਡਾ ਬਹੁਤ ਤਗੜਾ ਜਰਨੈਲ। ਮੈਂ ਤੁਹਾਨੂੰ ਜ਼ੁਬਾਨ ਦੇਣਾ, ਗੁਰੂ ਮਹਾਰਾਜ ਸਾਹਿਬ ਮਿਹਰ ਕਰਨ, ਸਰਕਾਰ ਆਏ, ਇੱਕ ਨੰਬਰ ਤੇ ਬੰਦਾ ਅਸੀਂ ਰੱਖਾਂਗੇ, ਇੱਕ ਨੰਬਰ। ਕਿਤੇ ਵੀ ਇਹਦੀ ਨਾ ਇਹਦੀ ਪਿੱਠ ਲੱਗਣ ਦਾਂਗੇ, ਨਾ ਤੁਹਾਡੀ ਪਿੱਠ ਕਿਤੇ ਲੱਗਣ ਦਾਂਗੇ। ਮੈਂ ਆਪਣੇ ਅਜ਼ੀਜ਼ ਸਰ ਗੁਰਸ਼ਿੰਦਰ ਸਿੰਘ ਜੀ ਝਬਾਲ ਸਾਹਿਬ ਦਾ ਬੜਾ ਮਸ਼ਕੂਰ ਆ, ਪੜ੍ਹਿਆ ਲਿਖਿਆ ਸਾਡਾ ਨੌਜਵਾਨ ਵੀ, ਉਹਨੇ ਅੱਜ ਫੰਕਸ਼ਨ ਕਰਾਇਆ। ਮੇਰਾ ਆਪਣਾ ਪਰਿਵਾਰ, ਮੇਰੇ ਸੁਰਗਵਾਸੀ ਪਿਤਾ ਸਰ ਸਤਨਾਮ ਸਿੰਘ ਬਾਜਵਾ ਜੀ ਦਾ ਬਹੁਤ ਕਰੀਬੀ ਰਿਸ਼ਤਾ ਸਰ ਮਨਜਿੰਦਰ ਸਿੰਘ ਬਹਿਲਾ ਜੀ ਦਾ, ਤਿੰਨ ਵਾਰ ਦੇ ਐਮਐਲਏ, ਉਹਨਾਂ ਦੇ ਬ੍ਰਦਰ ਐਮਐਲਏ ਰਹੇ, ਉਹਨਾਂ ਦੀ ਧਰਮ ਪਤਨੀ ਸਾਡੀ ਵੱਡੀ ਭੈਣ, ਸਾਡੀ ਆਪਣੀ ਬੇਟੀ, ਉਹਨਾਂ ਦੀ ਬੇਟੀ, ਬਹਿਲਾ ਸਾਹਿਬ ਦਾ ਬੇਟਾ ਸਾਡਾ ਆਪਣਾ ਅਜ਼ੀਜ਼ ਸਰ ਰਾਜਵੀਰ ਸਿੰਘ ਭੁੱਲਰ ਜੀ, ਸਰ ਕਰਨਵੀਰ ਸਿੰਘ ਬੁਰਜ ਜੀ, ਸਰ ਬਲਵੀਰ ਸਿੰਘ ਸਿੱਧੂ ਸਾਹਿਬ ਸਾਡੇ ਬੜੇ ਵੱਡੇ ਕਾਂਗਰਸ ਦੇ ਲੀਡਰ ਨੇ, ਹੈਲਥ ਦੇ ਮਿਨਿਸਟਰ ਰਹੇ ਨੇ। ਸ਼ਿਵਾਲਿਕ ਬਹਿਲਾ ਸਾਹਿਬ ਦਾ ਨਾਂ ਤੇ ਆ ਗਿਆ। ਕਵਲਜੀਤ ਚਾਵਲਾ ਜੀ ਸੱਜੇ ਹੱਥ ਮੇਰੇ ਖੜੇ ਨੇ, ਨਾਰੇ ਤੁਹਾਡੇ ਲਵਾ ਰਹੇ ਨੇ। ਤੋ ਮੈਂ ਸਾਰਿਆਂ ਦਾ ਬਹੁਤ ਮਸ਼ਕੂਰ ਹਾਂ। ਮੈਂ ਇੱਕੋ ਬੇਨਤੀ ਕਰਨੀ ਆ, ਮੇਰੀ ਗੱਲ ਸੁਣ ਲਿਓ। ਪਹਿਲੀ ਗੱਲ ਤੇ ਜਿਹੜੇ ਆਪਣੇ ਬੰਦੇ ਨੇ, ਪੰਜਾਬੀ ਨੇ, ਇਹਨਾਂ ਨੂੰ ਕੋਈ ਡਰ ਖੌਫ ਕਿਸੇ ਨੂੰ ਹੈ ਨਹੀਂ। ਐਨ ਵਿਸ਼ੇਸ਼ ਤੌਰ ਤੇ ਬੈਲਟ ਇਹੋ ਜਿਹੀ, ਇਹ ਤੇ ਨਿਡਰ ਹੈ। ਤੁਹਾਨੂੰ ਪਤਾ ਤਰਨਤਾਰਨ ਦੇ ਵਿੱਚ ਲਕੀਰ ਸਾਹਿਬ ਇੱਕ ਗੁਰਦੁਆਰਾ ਹੈ, ਲੱਖਾ ਸਿੰਘ ਜੀ ਪਤਾ, ਇਤਿਹਾਸ ਪਤਾ ਤੇ ਬਾਬਾ ਦੀਪ ਸਿੰਘ ਜੀ ਨੇ ਲਕੀਰ ਖਿੱਚੀ ਸੀ ਉੱਥੇ, ਜਿਨ੍ਹਾਂ ਨੇ ਪੰਥ ਦੇ ਵਾਸਤੇ ਕੁਰਬਾਨੀਆਂ ਦੇਣੀਆਂ ਨੇ। ਜਦੋਂ ਕੁਝ ਮੁਗਲਾਂ ਨੇ ਘੇਰਾਬੰਦੀ ਸ਼੍ਰੀ ਦਰਬਾਰ ਸਾਹਿਬ ਸਾਹਿਬ ਦੀ ਕੀਤੀ ਸੀ ਤੇ ਉਹਨਾਂ ਲਾਈਨ ਖਿੱਚੀ ਕਿ ਜਿਨ੍ਹਾਂ ਨੇ ਹੁਣ ਸ਼ਹਾਦਤਾਂ ਦੇਣੀਆਂ ਨੇ ਉਹ ਲਾਈਨ ਪਾਰ ਕਰ ਜਾਓ, ਜਿਹਨੇ ਮਗਰੋਂ ਭੱਜਣਾ ਮੈਦਾਨ ਚੋਂ ਉਹ ਹੁਣੇ ਹੀ ਘਰਾਂ ਨੂੰ ਤੁਰ ਜਾਓ। ਇਹ ਉਹ ਪਵਿੱਤਰ ਧਰਤੀ ਹੈ, ਇਹ ਇਤਿਹਾਸਕ ਧਰਤੀ ਹੈ, ਇਹ ਗੁਰੂਆਂ ਪੀਰਾਂ ਪੈਗੰਬਰਾਂ ਦੀ ਸੂਰਬੀਰਾਂ ਦੀ ਧਰਤੀ ਹੈ, ਇਹਨੂੰ ਕੌਣ ਡਰਾ ਸਕਦਾ? ਜਿੱਦਣ ਵੋਟਾਂ ਪੈਣੀਆਂ, ਮੇਰੀ ਮਾਓ ਤੇ ਭੈਣੋ ਮੇਰੀ ਗੱਲ ਸੁਣ ਲਓ, ਉਦਣ ਲੱਖਾ ਸਿੰਘ ਜੀ ਜਾਂ ਤੇ ਹੋਣਾ ਜੇ ਪ੍ਰਮਾਤਮਾ, ਜਾਂ ਹੋਣੀ ਹੈ ਮਸ਼ੀਨ, ਤੇ ਜਾਂ ਹੋਣਾ ਤੁਸੀਂ ਖਲੋਤੇ। ਕੋਈ ਕੰਨ ਨੂੰ ਟੈਲੀਫੋਨ ਲਾ ਕੇ ਖਲੋਤਾ ਨਹੀਂ ਉੱਥੇ ਹੋਣਾ। ਜਿਸ ਤਰ੍ਹਾਂ ਬਿਨਾਂ ਬੂਥ ਲਾਏ ਇਹਨਾਂ ਨੂੰ ਸਰਕਾਰ 'ਚ ਲੈ ਆਂਦਾ ਜੀ। ਇਸ ਤਰ੍ਹਾਂ ਹੀ ਖੁੱਲ੍ਹ ਕੇ ਵੋਟ ਪਾਓ, ਇੱਕ ਤਰਫਾ ਵੋਟ ਹੋਏ, ਕਰਨ ਤੁਹਾਡਾ ਐਮਐਲਏ ਬਣੇ। ਗੁਰੂ ਮਹਾਰਾਜ ਸਾਹਿਬ ਦੀ ਮਿਹਰ ਨਾਲ ਅਸੀਂ ਆ ਕੇ ਇੱਥੇ ਤੁਹਾਡਾ, ਫਿਰ ਇੱਧਰ ਗੱਲ ਸੁਣੋ, ਅਸੀਂ ਤੁਹਾਡਾ ਇੰਟਰਨੈਸ਼ਨਲ ਬਾਰਡਰ ਖੋਲ੍ਹਣਾ ਚਾਹੁੰਦੇ ਹਾਂ। ਸਾਡਾ ਮਕਸਦ ਹੈ ਕਿ ਆਂਦੇ ਟਾਈਮ ਦੇ ਵਿੱਚ ਆ ਝਬਾਲ, ਤੁਹਾਨੂੰ ਪਤਾ ਸ਼ੇਰ ਸ਼ਾਹ ਸੂਰੀ ਮਾਰਗ ਹੁੰਦਾ ਸੀ, ਇਹ ਜਿਹਨੂੰ ਜੀਟੀ ਰੋਡ ਕਿਹਾ ਜਾਂਦਾ, ਇੱਥੋਂ ਸਿੱਧੀ ਲਾਹੌਰ ਨੂੰ ਜਾਂਦੀ ਸੀ ਸਰ ਝਬਾਲ ਦੇ ਵਿੱਚੋਂ, ਸਾਰਾ ਪੱਚੀ ਛੱਬੀ ਕਿਲੋਮੀਟਰ ਇੱਥੋਂ ਵਾਹਗਾ। ਜਿੱਦਣ ਵਾਹਗਾ ਖੁੱਲਿਆ ਉਦਣ ਸਰਦਾਰ ਸਾਹਿਬ ਕਿਸੇ ਨੌਜਵਾਨ ਬੱਚੇ ਨੂੰ ਬਾਹਰਲੇ ਦੇਸ਼ਾਂ 'ਚ ਜਾਣ ਦੀ ਲੋੜ ਨਹੀਂ ਪਈ। ਸਾਰੀ ਹਿੰਦੁਸਤਾਨ ਦੀ ਇੰਡਸਟਰੀ, ਸਾਰੇ ਟ੍ਰੇਡਿੰਗ ਹਾਊਸਸ ਇੱਥੇ ਆਉਣਗੇ। ਹਜ਼ਾਰਾਂ ਟਰੱਕ ਹਿੰਦੁਸਤਾਨ ਚੋਂ ਏਸ਼ੀਆ ਦੇ ਵਿੱਚ ਤੇ ਯੂਰਪ 'ਚ ਜਾਣਗੇ, ਹਜ਼ਾਰਾਂ ਦੀ ਤਾਦਾਦ 'ਚ ਰੋਜ਼ ਸਾਡੇ ਯੂਰਪ ਤੋਂ, ਏਸ਼ੀਆ ਤੋਂ। ਜਿਹੜਾ ਸਿਲਕ ਰੂਟ ਕਿਹਾ ਜਾਂਦਾ ਹੈ, ਦਰੇ ਦਰੇ ਖਾਇਬਰ ਤੋਂ ਸਿੱਧਾ ਪਸ਼ਾਵਰ, ਪਸ਼ਾਵਰ ਤੋਂ ਰਾਵਲਪਿੰਡੀ, ਰਾਵਲਪਿੰਡੀ ਤੋਂ ਲਾਹੌਰ, ਲਾਹੌਰ ਤੋਂ ਅੰਮ੍ਰਿਤਸਰ, ਅੰਮ੍ਰਿਤਸਰ ਤੋਂ ਦਿੱਲੀ ਤੇ ਦਿੱਲੀ ਤੋਂ ਸਾਰੇ ਦੇਸ਼। ਇਹ ਸੁੱਕੀ ਬੰਦਰਗਾਹ ਅਸੀਂ ਖੋਲ੍ਹਾਂਗੇ। ਸਾਡਾ ਸੁਪਨਾ ਹੈ ਸੁੱਕੀ ਬੰਦਰਗਾਹ ਖੋਲ੍ਹਣ ਦਾ। ਜੇ ਪੈਸੇ ਹੋਣਗੇ, ਨੌਜਵਾਨਾਂ ਨੂੰ ਕੰਮ ਮਿਲੇਗਾ, ਅਸੀਂ ਆ ਜਿਹੜਾ ਨਸ਼ੇ ਦਾ ਕੋਹੜ ਹੈ ਇਹਨੂੰ ਵੱਢਣ 'ਚ ਵੀ ਕਾਮਯਾਬ ਹੋਵਾਂਗੇ। ਗੁੰਡਾਗਰਦੀ ਵੀ ਇੱਥੇ ਹਟੇਗੀ। ਸਾਡੇ ਨੌਜਵਾਨ ਬੱਚਿਆਂ ਨੂੰ ਵਿਦੇਸ਼ਾਂ ਵਿੱਚ ਜਾਣਾ ਨਹੀਂ ਪਏਗਾ। ਇਹ ਏਰੀਆ, ਮੇਰੀ ਇੱਕ ਗੱਲ ਇੱਕ ਸੁਣ ਲਿਓ, ਪਤਾ ਨਹੀਂ ਜ਼ਿੰਦਗੀ ਸਾਨੂੰ ਕਿੰਨੀ ਕੁ ਪਰਮਾਤਮਾ ਨੇ ਬਖਸ਼ੀ ਹੈ, ਕਿੰਨੀ ਨਹੀਂ, ਬਟ ਇਹ ਦਿਨ ਨੌਜਵਾਨ ਬੱਚਿਆਂ ਨੂੰ ਮੈਂ ਕਹਿਣ ਲੱਗਾ, ਇੱਕ ਦਿਨ ਤੁਸੀਂ ਯਾਦ ਕਰੋਗੇ ਤੁਹਾਡੇ ਪਿੰਡ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਆਇਆ ਸੀ। ਇਹ ਤਿੰਨ ਤਿੰਨ ਕਰੋੜ, ਚਾਰ ਚਾਰ ਕਰੋੜ, ਪੰਜ ਪੰਜ ਕਰੋੜ ਨੂੰ ਕਿੱਲਾ ਇੱਥੋਂ ਦੀਆਂ ਪੈਲੀਆਂ ਵਿਕਣੀਆਂ ਨੇ। ਪੈਲੀ ਨਾ ਕੋਈ ਵੇਚਿਓ, ਇਹ ਪੈਲੀ ਵਿਕਣੀ ਹੈ। ਤੁਹਾਡੇ ਹੁੰਦਿਆਂ ਹੁੰਦਿਆਂ ਹੀ ਇਹ ਬਾਰਡਰ ਖੁੱਲ੍ਹਣਾ, ਤੁਹਾਡੇ ਹੁੰਦਿਆਂ ਹੀ ਰੁਜ਼ਗਾਰ ਆਣਾ, ਤੁਹਾਡੇ ਹੁੰਦਿਆਂ ਹੀ ਝਬਾਲ ਇੱਕ ਛੋਟਾ ਜਿਹਾ ਕਸਬਾ ਇੱਕ ਵੱਡੇ ਸ਼ਹਿਰ ਦੇ ਵਿੱਚ ਤਬਦੀਲ ਹੋਣਾ। ਤਰਨਤਾਰਨ ਸਾਹਿਬ, ਅੰਮ੍ਰਿਤਸਰ ਬਾਰਡਰ ਦਾ ਸਾਰਾ ਏਰੀਆ ਇਹਦੇ ਨਾਲ ਪ੍ਰਫੁੱਲਤ ਹੋਏਗਾ। ਰਾਜਪੁਰੇ ਤੋਂ ਲੈ ਕੇ ਪੰਜਾਬ ਹਿੰਦੁਸਤਾਨ ਦਾ ਸਾਰਿਆਂ ਨਾਲੋਂ ਅਮੀਰ ਏਰੀਆ, ਸਾਰਿਆਂ ਨਾਲੋਂ ਅਮੀਰ ਇਹ ਬਣੇਗੀ, ਰੀਜਨ ਬਣੇਗੀ। ਕਿਸਾਨਾਂ ਨੂੰ ਜਿੱਥੇ ਪੰਜਾਹ ਰੁਪਈਏ ਅਸੀਂ ਸਰਦਾਰ ਸਾਹਿਬ ਰੁਪਈਏ, ਇਹ ਜਦੋਂ ਯੂਰਪ ਜਾਂਦਾ ਹੈ, ਅਸੀਂ ਇੱਥੇ ਮੱਖਣ ਕਹਿੰਦੇ ਹਾਂ, ਉੱਥੇ ਚੀਜ਼ ਕਹਿੰਦੇ ਨੇ। ਉਹ ਜਦੋਂ ਚੀਜ਼ 'ਚ ਕਨਵਰਟ ਹੁੰਦਾ, ਉਹਦੇ ਵਿੱਚ ਪੰਜ ਸੌ ਤੋਂ ਲੈ ਕੇ ਹਜ਼ਾਰ ਰੁਪਏ ਕਿਲੋ ਵਿਕਦੀ ਹੈ ਸਰਦਾਰ ਜੀ। ਜਿੱਦਣ ਦਸ ਤੋਂ ਵੀਹ ਗੁਣਾ ਤੁਹਾਨੂੰ ਰੇਟ ਮਿਲਿਆ, ਆਪਣੇ ਆਪ ਹੀ ਪ੍ਰਫੁੱਲਤ ਹੋ ਗਏ। ਜਿੱਦਣ ਕਿਸਾਨ ਦੀ, ਮੈਂ ਨਿਊਜ਼ੀਲੈਂਡ ਹੋ ਕੇ ਆਇਆ ਪਿੱਛੇ, ਇੱਕ ਕਿੱਲੇ ਚੋਂ ਸਰਦਾਰ ਸਾਹਿਬ ਹੈਰਾਨ ਹੋ ਗਏ, ਕਿੱਲੇ ਚੋਂ ਜਿਹੜੀ ਸ਼ਿਮਲਾ ਮਿਰਚ ਚਾਰ ਕਰੋੜ ਪੰਦਰਾਂ ਲੱਖ ਰੁਪਏ ਦੀ ਗ੍ਰੀਨ ਹਾਊਸ ਆ ਜਿਹੜਾ ਬਣਿਆ ਹੁੰਦਾ ਹੈ, ਏਅਰ ਕੰਡੀਸ਼ਨ ਜਿਹੜਾ ਕੰਟਰੋਲ ਟੈਂਪਰੇਚਰ ਚੱਲਦਾ, ਚਾਰ ਕਰੋੜ ਪੋਲੀ ਹਾਊਸਸ ਚਾਰ ਕਰੋੜ ਪੰਦਰਾਂ ਲੱਖ ਕਿੱਲੇ ਦੇ ਵਿੱਚ ਉਹ ਹਿੰਦੁਸਤਾਨ ਦੀ ਕਰੰਸੀ ਮੁਤਾਬਕ ਸਬਜ਼ੀ ਵੇਚਦੇ ਨੇ। ਤੁਸੀਂ ਆਪੇ ਅੰਦਾਜ਼ਾ ਲਾਇਓ, ਜਿੱਦਣ ਸਬਜ਼ੀ ਵਿਕੇਗੀ, ਜਿੱਦਣ ਤੁਹਾਡੀ ਕਣਕ ਦਸ ਗੁਣਾ ਰੇਟ ਤੇ ਮਿਲੇਗੀ, ਜਿੱਦਣ ਤੁਹਾਡਾ ਦੁੱਧ ਵੀਹ ਗੁਣਾ ਰੇਟ ਤੇ, ਇਹ ਯੂਰਪ ਦੇ ਵਿੱਚ ਕੀਮਤਾਂ ਮਿਲਦੀਆਂ। ਇਸ ਤੋਂ ਛੋਟੀ ਤੋਂ ਛੋਟੀ ਚੀਜ਼ ਜਿਹੜੀ ਮਰਜ਼ੀ ਅਸੀਂ ਵੇਚਣਾ ਚਾਹਾਂਗੇ, ਉਹ ਇੱਥੇ ਵਿਕੇਗੀ। ਲੱਖਾਂ ਬੰਦੇ ਰੋਜ਼ ਇਸ ਏਰੀਏ ਨੂੰ ਵਿਜ਼ਿਟ ਕਰਿਆ ਕਰਨਗੇ। ਤੋ ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ, ਕੋਈ ਚੰਗੀ ਪਾਰਟੀ, ਕੋਈ ਚੰਗਾ ਲੀਡਰ ਸਾਹਿਬ ਪ੍ਰਤਾਪ ਸਿੰਘ ਵਰਗਾ ਲੱਭੋ, ਜਿਸ ਤਰ੍ਹਾਂ ਸਾਹਿਬ ਪ੍ਰਤਾਪ ਸਿੰਘ ਲੱਭੇ ਸੀ ਨਾ, ਜਿਨ੍ਹਾਂ ਨੇ ਪੰਜਾਬ ਦਾ ਮੂੰਹ ਮੋੜਿਆ ਸੀ। ਕੋਈ ਚੰਗਾ ਲੀਡਰ ਲੱਭੋ ਜਿਹੜਾ ਲੋਕਾਂ ਦੇ ਘਰਾਂ ਦੇ ਵਿੱਚ ਚੈਨ ਲੈ ਕੇ ਆਏ, ਬੇਚੈਨੀ ਨਾ ਪੈਦਾ ਕਰੇ। ਬੇਚੈਨੀ ਨਹੀਂ, ਚੈਨ ਚਾਹੀਦਾ ਸਾਨੂੰ। ਸਾਨੂੰ ਸ਼ਾਂਤੀ ਚਾਹੀਦੀ ਹੈ, ਅਸ਼ਾਂਤੀ ਨਹੀਂ ਚਾਹੀਦੀ। ਉਹ ਕਾਂਗਰਸ ਤੋਂ ਇਲਾਵਾ ਹੋਰ ਕੋਈ ਪਾਰਟੀ, ਆ ਸਾਰਿਆਂ ਵੱਲ ਧਿਆਨ ਮਾਰ ਕੇ ਵੇਖ ਲਓ, ਇਹਨਾਂ ਨੂੰ ਕਦੀ ਪੁੱਛੋ ਦੇਣ ਨੂੰ ਤੁਹਾਡੇ ਕੋਲ ਕੀ? ਦੇਣ ਨੂੰ ਕੁਝ ਨਹੀਂ, ਸਾਰਾ ਕੁਝ ਲੈਣ ਨੂੰ ਹੀ ਹੈ। ਇੱਧਰ ਲਿਆਓ, ਦੇਣਾ ਦੂਣਾ ਕੁਝ ਨਹੀਂ। ਦੇਣ ਨੂੰ ਕੀ ਹੈ? ਇਹਨਾਂ ਕੋਲ ਕਦੀ ਪੁੱਛਿਆ ਕਿ ਦੇਣ ਨੂੰ ਕੀ ਹੈ? ਆ ਮੈਂ ਤੈਨੂੰ ਇੱਕੋ ਗੱਲ ਕਹਿ ਕੇ ਹੁਣ ਛੁੱਟੀ ਲੈਣ ਲੱਗਾ। ਉੱਨੀ ਵੀਹ ਹਜ਼ਾਰ ਬਾਈ ਦੇ ਵਿੱਚ ਪਿਛਲੀ ਇਲੈਕਸ਼ਨ ਚਾਰ ਸਾਲ ਪਹਿਲਾਂ, ਸਰਦਾਰ ਸਾਹਿਬ ਤੁਹਾਨੂੰ ਯਾਦ ਹੋਏਗਾ, ਭਗਵੰਤ ਮਾਨ ਤੇ ਕੇਜਰੀਵਾਲ ਨੇ ਕਿਹਾ ਸੀ ਪੰਜਾਬ ਨੂੰ ਅਸੀਂ ਨਸ਼ਾ ਮੁਕਤ ਕਰਾਂਗੇ, ਕਿਹਾ ਸੀ ਸਰ। ਤੇ ਉਦੋਂ ਇਹਨੇ ਬਿਆਨ ਦਿੱਤਾ ਕਿ ਹਰਮੀਤ ਸਿੰਘ ਸੰਧੂ ਜਿਹੜਾ ਪਹਿਚਾਣ ਹੈ ਨਸ਼ੇ ਦੀ, ਜੇ ਅਸੀਂ ਪੰਜਾਬ ਦੇ ਵਿੱਚ ਕਾਮਯਾਬ ਹੋਣਾ ਤੇ ਤਰਨਤਾਰਨ ਤੋਂ ਇਹਨੂੰ ਮੁਕਤ ਕਰੋ ਹਰਮੀਤ ਸਿੰਘ ਸੰਧੂ ਨੂੰ, ਫੇਰ ਹੀ ਨਸ਼ਾ ਮੁਕਤ ਹੋਏਗਾ। ਉਹ ਚਾਰਾਂ ਸਾਲਾਂ ਬਾਅਦ ਉਸੇ ਨੂੰ ਲੈ ਆਏ। ਅੱਜ ਚਾਰਾਂ ਸਾਲਾਂ ਬਾਅਦ ਉਹੀ ਭਗਵੰਤ ਉਸੇ ਨੂੰ ਹੀ ਲੈ ਆਇਆ ਜਿਹਨੂੰ ਕਹਿੰਦਾ ਸੀ ਜੇ ਨਸ਼ਾ ਮੁਕਤ ਕਰਨਾ ਸਾਨੂੰ ਹਰਮੀਤ ਸੰਧੂ ਮੁਕਤ ਕਰਨਾ ਪੈਣਾ। ਕਿਉਂ, ਸਹੀ ਹੈ ਕਿ ਨਹੀਂ ਦੱਸੋ? ਸਾਰੀ ਗੱਲ ਤੁਸੀਂ ਸਮਝਦੇ ਹੋ, ਪੜ੍ਹੇ ਲਿਖੇ ਹੋ, ਸਾਡੇ ਨਾਲੋਂ ਵੱਧ ਕਾਬਲ ਹੋ ਤੁਸੀਂ। ਤੇ ਹੁਣ ਦੂਜੀਆਂ ਗੱਲਾਂ ਬਾਤਾਂ 'ਚ ਨਾ ਜਾਓ। ਜੋ ਰਮਨ ਜੀ ਨੇ, ਬਹਿਲਾ ਪਰਿਵਾਰ ਨੇ, ਇੱਥੇ ਸਾਡੇ ਸਰ ਗੁਰਸ਼ਿੰਦਰ ਸਿੰਘ ਹੁਣਾਂ ਨੇ, ਲੱਖਾ ਸਿੰਘ ਜੀ ਨੇ ਬੇਨਤੀ ਕੀਤੀ ਹੈ, ਤਗੜੇ ਹੋ ਕੇ ਗਿਆਰਾਂ ਤਰੀਕ ਨੂੰ ਪਰਮਾਤਮਾ ਨੂੰ ਮੱਥਾ ਟੇਕ ਕੇ, ਹਾਜ਼ਰ ਨਾਜ਼ਰ ਕਰਕੇ, ਤਗੜੇ ਹੋ ਕੇ ਬਟਨ ਨੱਪੀ ਚੱਲੋ ਪੰਜੇ ਦੇ। ਉਦੋਂ ਪਤਾ ਲੱਗੇ ਕਿ ਜਦੋਂ ਸ਼ਾਮ ਤੱਕ ਰਿਜ਼ਲਟ ਨਿਕਲੇ ਚੌਦਾਂ ਨੂੰ, ਪਤਾ ਲੱਗੇ ਕਿ ਪੁੱਠੇ ਹੋ ਕੇ ਡਿੱਗ ਪਏ। ਅਗਲੀ ਚੀਜ਼ ਅਸੀਂ ਤੁਹਾਡੇ ਨਾਲ ਕਰਨੀ ਹੈ ਸਰਕਾਰਾਂ ਤੇ, ਸਾਡੀ ਵਚਨਬੱਧਤਾ ਤੁਹਾਡੇ ਨਾਲ, ਇਹ ਅਸੀਂ ਕਰਕੇ ਵਿਖਾਵਾਂਗੇ। ਪਹਿਲੇ ਵੀ ਕਰਕੇ ਵਿਖਾਇਆ, ਅਮਨ ਸ਼ਾਂਤੀ ਲਿਆਂਦੀ, ਹੁਣ ਫੇਰ ਬਹਾਲ ਕਰਕੇ ਵਿਖਾਵਾਂਗੇ। ਇੰਨਾ ਹੀ ਵਾਅਦਾ ਕਰਦਾ ਹੋਇਆ ਮੈਂ ਤੁਹਾਡੇ ਕੋਲ ਇਜਾਜ਼ਤ ਲਵਾਂਗਾ। ਵਾਹਿਗੁਰੂ ਜੀ ਕਾ ਖਾਲਸਾ।